पुरानी लड़ाई थी, रंजिश थी इनकी।
कि मार धार कर देंगे, तुम्हारी लड़की ले जाएंगे उठा के, तुम्हारा घर जला जाएंगे। अब यही तोड़ फोड़ कर गए, सब घर घुर बिगाड़ गए हमारा सब।
और जेवर ले गए हैं।
जेवर ले गए, पैसा ले गए सब।
ਘਰ ਦੇ ਵਿੱਚ ਹੋਈ ਭੰਨਤੋੜ ਅਤੇ ਖਿਲਰਿਆ ਪਿਆ ਕੱਲਾ ਕੱਲਾ ਸਮਾਨ ਵੇਖ ਕੇ ਅੰਦਾਜ਼ਾ ਤਾਂ ਤੁਸੀਂ ਲਗਾ ਹੀ ਲਿਆ ਹੋਣਾ ਕਿ ਜ਼ਰੂਰ ਕੋਈ ਨਾ ਕੋਈ ਲੜਾਈ ਝਗੜਾ ਹੋਇਆ ਹੋਣਾ। ਦੱਸਦੇ ਕਿ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਘਰ ਦੇ ਵਿੱਚ ਧੀ ਦਾ ਵਿਆਹ ਰੱਖਿਆ ਹੋਇਆ ਸੀ, ਪਰ ਪੁਰਾਣੀ ਰੰਜਿਸ਼ ਦੇ ਚੱਲਦਿਆਂ ਕੁਝ ਵਿਅਕਤੀ ਘਰ ਦੇ ਵਿੱਚ ਆਏ ਤੇ ਉਹਨਾਂ ਦੇ ਵੱਲੋਂ ਸਮਾਨ ਦੀ ਭੰਨਤੋੜ ਕੀਤੀ ਗਈ। ਸ਼ਰੇਆਮ ਗੁੰਡਾਗਰਦੀ ਦਾ ਨਾਚ ਵੇਖਣ ਨੂੰ ਮਿਲਿਆ। ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਉਹ ਵਾਰ-ਵਾਰ ਫੋਨ ਪੁਲਿਸ ਨੂੰ ਕਰਦੇ ਰਹੇ, ਪਰ ਡੇਢ ਘੰਟੇ ਦੇ ਬਾਅਦ ਪੁਲਿਸ ਪਹੁੰਚੀ। ਪੀੜਤ ਪਰਿਵਾਰ ਨੇ ਦੱਸਿਆ ਕਿ ਘਰ ਦੇ ਵਿੱਚ ਧੀ ਦਾ ਵਿਆਹ ਰੱਖਿਆ ਹੋਇਆ ਸੀ, ਸਾਰੇ ਰਿਸ਼ਤੇਦਾਰ ਵੀ ਇਕੱਠੇ ਹੋਣੇ ਸੀ। ਉਹਨਾਂ ਕਿਹਾ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਪੰਦਰਾਂ ਤੋਂ ਵੀਹ ਵਿਅਕਤੀ ਆਏ ਤੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ ਤੇ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਕਿਹਾ ਕਿ ਸੋਨੇ ਦੇ ਗਹਿਣੇ, ਡੇਢ ਲੱਖ ਰੁਪਏ ਕੈਸ਼ ਚੁੱਕ ਕੇ ਉਹ ਫਰਾਰ ਹੋ ਗਏ।
कि मार धार कर देंगे, तुम्हारी लड़की ले जाएंगे उठा के, तुम्हारा घर जला जाएंगे, तुम्हारे को मार के ख़त्म कर जाएंगे। बस आते हैं, ऐसे गाली गुली दे के चले जाते हैं।
ऐसा क्यों करते हैं? क्या बात क्या हुई है?
मैं कहा हमारा लड़का तो जेल में बंद है, हमारे को क्यों तंग करते हो आप? वो घर पे आएगा जो आके हमारे को तंग करते हो आप।
अब क्या किया इन्होंने?
अब यही तोड़ फोड़ कर गए, सब घर घुर बिगाड़ गए हमारा सब।
और जेवर ले गए हैं।
जेवर ले गए, पैसा ले गए सब।
क्या लगता है कितना नुकसान है टोटल जी?
बहुत नुकसान हैगा, अंदर जाके देखो आप, बहुत नुकसान हैगा।
जी यहाँ पे
ये जी इनकी पुरानी लड़ाई थी, रंजिश थी इनकी। ये लड़ाई हुई है इनकी। ये बाद में मारा मोरा इनको, पहले मुंडों को मारा, फिर उन्होंने मारा।
अब क्या बात हुई है?
अब ये भाई बंद कमरा था यहाँ पे। हम तो चल परसों अभी हफ्ते पहले आए थे यहाँ पे। पहले भी गाले गुले कट के गए इनको, गाले गुले ਕੱਢ ਕੇ ਗਏ, तुम्हारे को ਚੱਕ ਕੇ ਲੈ ਜਾਵਾਂਗੇ, ਕੁੜੀਆਂ ਨੂੰ ਇੱਕ ਇੱਕ ਨੂੰ ਉਹ ਕਰਾਂਗੇ, ਫਲਾਣਾ ਕਰਾਂਗੇ। ਫਿਰ ਫਿਰ ਰਾਤ ਨੂੰ ਆਉਂਦੇ ਨੇ।
जब आते हैं रात को आते हैं, वैसे नशे पत्ते में आते हैं।
नहीं, अब क्या अ, बंद घर में धावा बोला?
ਰੱਜ ਕੇ। ਬੰਦ ਬ- ਤਾਲਾ ਲੱਗਿਆ ਸੀ ਤੇ ਸਰ ਤੁਹਾਡੇ ਸਾਹਮਣੇ ਆ ਭਾਜੀ, ਵੇਖ ਲਓ, ਤੁਹਾਡਾ ਤਾਲਾ ਲੱਗਾ ਹਲੇ ਤੱਕ ਹੈਂ। ਫਿਰ ਉਹ ਜੇਵਰ ਪਈ ਸੀ, ਸਾਰਾ ਸਮਾਨ ਸਮੂਨ ਸਾਰਾ ਵੇਖ ਲਓ ਤੁਹਾਡੇ ਸਾਹਮਣੇ ਤੋੜ ਤਾੜ ਦਿੱਤਾ ਹੈਗਾ ਹੁਣ।
ਪੈਸੇ ਸਭ ਤੋੜ ਤਾੜ ਦਿਏਗਾ।
ਹੈਂ, ਡੇਢ ਲੱਖ ਕੇ ਵੇਖਿਆ ਨਾ ਤਾਂ ਅਸੀਂ ਤਾਂ ਇਸ ਡਰ ਦੇ ਮਾਰੇ ਅਸੀਂ ਆਸੇ ਪਾਸੇ ਸੌਂਦੇ ਹਾਂ ਭਾਜੀ।
ਤੁਹਾਨੂੰ ਕਿਵੇਂ ਪਤਾ?
ਕੀ ਕਰੀਏ ਫਿਰ, ਮੁੰਡੇ ਤਾਂ ਹੈ ਨਹੀਂ ਜੋ ਮੈਂ ਇਕੱਲਾ, ਮੈਂ ਕੀ ਕਰ ਲਾਂਗਾ ਦਸ ਬਾਰਾਂ।
ਕੀ ਨੁਕਸਾਨ ਕੀ ਕੀਤਾ?
ਸਾਰੇ ਉਹ ਜੇਵਰ ਲੈ ਗਏ ਨੇ, ਪੈਸੇ ਲੈ ਗਏ ਨੇ, ਡੇਢ ਲੱਖ ਰੁਪਈਆ, ਤਿੰਨ ਤੋਲਾ ਵਿਆਹ ਦਾ, ਕੁੜੀ ਦਾ ਵਿਆਹ ਸੀ ਇਸ ਗੁੱਡੀ ਦਾ, ਉਹ ਸਾਰੇ ਲੈ ਗਏ ਨੇ ਰਾਤ ਨੂੰ।
ਪੈਸੇ ਲੈ
ਇਸ ਬਾਰੇ ਪੁਲਿਸ ਨੂੰ ਸੂਚਨਾ ਕੀਤੀ ਕੋਈ?
ਮੈਂ ਡਰ ਦੇ ਮਾਰੇ ਸਵੇਰੇ ਆਏ, ਕਹਿ ਤਾਂ ਰਹੇ ਹਾਂ। ਅੱਜ ਬਰਾਦਰੀ ਨੂੰ ਇਕੱਠੀ ਕਰਕੇ ਹੁਣ ਲੈ ਕੇ ਜਾਣਾ ਸੀ।
जब आते हैं रात को।
ਉਹਦੇ ਹੁਣ ਪ੍ਰਸ਼ਾਸਨ ਤੋਂ।
ਤਾਂ ਅਸੀਂ ਨੂੰ ਤੁਸੀਂ ਦੇ ਦਿਓ ਸਾਨੂੰ, ਹੋਰ ਕੀ ਚਾਹੀਦਾ।
ਉਹਦੇ ਇਸ ਘਟਨਾ ਨੂੰ ਲੈ ਕੇ ਪੁਲਿਸ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਘਰਾਂ ਦੇ ਵਿੱਚ ਤੋੜ ਫੋੜ ਹੋਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ? ਕਿਹਨਾਂ ਦੇ ਖਿਲਾਫ ਸ਼ਿਕਾਇਤ ਸ਼ਕੂਤ ਮਿਲੀ ਹੈ ਜੀ?
ਉਹ ਰਾਤੀ ਰਾਤੀ ਅਸੀਂ ਗਏ ਸੀ ਮੌਕੇ ਤੇ, ਐਸਐਚਓ ਸਾਹਿਬ ਵੀ ਗਏ ਸੀ ਮੌਕੇ ਤੇ। ਤੇ ਰਾਤ ਨੂੰ ਜੋ ਫੈਮਿਲੀ ਵਾਲੇ ਉਹ ਬੋਲਦੇ ਸੀ ਲੈ ਵੀ ਸਾਡੇ ਘਰੇ ਨੋ ਨੋ ਤੋਂ ਨੰਨਾ ਤੇ ਸਲੀਮ, ਇੱਕ ਮੈਂਗੋ ਮੈਂਗੋ ਕੋਈ ਹੈਗਾ, ਇਹਨਾਂ ਤਿੰਨ- ਇਹਨਾਂ ਨੂੰ ਜਾਣਦੇ, ਇਹਨਾਂ ਤਿੰਨਾਂ ਨੇ ਹੋਰ ਵੀ ਇਹਨਾਂ ਦਾ ਕੋਈ ਦੋ ਚਾਰ ਆਦਮੀ ਸੀਗੇ, ਰਲ ਕੇ ਸਾਡੇ ਘਰੇ ਹਮਲਾ ਕੀਤਾ, ਸਾਡੇ ਤੋੜ ਫੋੜ ਕੀਤੀ, ਸਮਾਨ ਦੀ ਤੋੜ ਫੋੜ ਕੀਤੀ ਇਹਨਾਂ ਨੇ।
ਕੁਝ ਨਕਦੀ ਵੀ ਲੈ ਕੇ ਗਏ ਨੇ, ਸਾਰਾ ਸਮਾਨ ਸਮੂਨ ਤੋੜ ਗਏ ਨੇ।
ਉਹ ਤਾਂ ਫਿਰ ਜਾਂਚ ਕਰਾ ਕੇ ਤਫਤੀਸ਼ ਚ ਆਊ, ਪਤਾ ਚੱਲੂਗਾ ਜੀ।
ਠੀਕ। ਐਪਲੀਕੇਸ਼ਨ ਦੋਵਾਂ ਦੇ ਘਰੋਂ ਆ ਗਈ ਤੁਹਾਨੂੰ ਜੀ?
ਹਾਂ, ਦਰਖਾਸਤ ਆ ਗਈ, ਕੰਪਲੇਂਟ ਆ ਗਈ, ਆ ਗਈ ਇਹਨਾਂ ਦੀ।
ਮ, ਦੋ ਘਰੇ ਹੋਈ ਹੈ ਜੀ, ਦੋ ਘਰੇ।
ਹਾਂ ਹਾਂ, ਇਹ ਇੱਕ ਦੀ ਆ ਗਈ ਸੀ, ਇੱਕ ਦੀ ਮੈਨੂੰ ਪਤਾ ਨਹੀਂ, ਮੈਂ ਪੋਸਟਮਾਰਟਮ ਕਰ ਰਿਹਾ, ਇੱਕ ਦੀ ਆ ਗਈ।
ਉਹ ਮਾਮਲਾ ਤਾਂ ਜੋ ਜਾਂਚ ਤੋਂ ਬਾਅਦ ਹੀ ਮਾਮਲਾ।
ਹਾਂ, ਬਾਅਦ ਤਫਤੀਸ਼ ਮਾਮਲਾ ਦਰਜ ਕੀਤਾ ਜਾਏ, ਜੋ ਜੈਸੀ ਕਾਰਵਾਈ ਹੋਊਗੀ ਵੈਸੀ ਕਾਰਵਾਈ ਕੀਤੀ ਜਾਏਗੀ।
ਦੱਸਦੇ ਕਿ ਪੀੜਤ ਪਰਿਵਾਰ ਦੇ ਵੱਲੋਂ ਹੁਣ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਨੇ ਹਮਲਾਵਰਾਂ ਦੇ ਨਾਲ ਪੁਲਿਸ ਦੀ ਮਿਲੀਭੁਗਤ ਹੋਣ ਦੇ ਇਲਜ਼ਾਮ ਵੀ ਲਗਾਏ ਨੇ। ਫਿਲਹਾਲ ਇਹਨਾਂ ਹਮਲਾਵਰਾਂ ਨੂੰ ਕਦੋਂ ਤੱਕ ਕਾਬੂ ਕੀਤਾ ਜਾਂਦਾ ਹੈ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹ ਵੀ ਵੇਖਣਾ ਲਾਜ਼ਮੀ ਹੋਵੇਗਾ। ਫਿਰੋਜ਼ਪੁਰ ਤੋਂ ਪਰਮਜੀਤ ਸੁਖਾਣਾ, punjabi lok channel.